ਜਿਹੜਾ ਇਹ ਵਾਲਾ ਇਵੈਂਟ ਹੋਏਗਾ ਵਿਸਤਾਰ, ਉੱਥੇ ਅਗਰ ਕੋਈ ਵੀ ਆਂਦਾ, ਬਹੁਤ ਦੂਰੋਂ ਆਏਗਾ ਬੰਦਾ, ਤੇ ਉਹਨੂੰ ਕੀ ਬੈਨੀਫਿਟ ਜਿਹੜਾ ਉਹ ਮਿਲਣ ਵਾਲਾ ਹੈ?
ਸਾਡੇ ਕੋਲ ਹੁਣ ਤੱਕ ਦੀ ਕੋਈ ਇਹੋ ਜਿਹਾ ਸ਼ਹਿਰ ਨਹੀਂ ਹੈ ਪੰਜਾਬ ਦਾ ਜਿੱਥੋਂ ਰਜਿਸਟ੍ਰੇਸ਼ਨ ਨਹੀਂ ਹੋਈ। ਦਿੱਲੀ ਤੋਂ, ਹਰਿਆਣੇ ਤੋਂ ਲੋਕ ਆ ਰਹੇ ਹੈ। ਜੇ ਨਵੀਆਂ ਅਪੋਰਚੁਨਿਟੀਜ਼ ਨੂੰ ਨਹੀਂ ਐਕਸਪਲੋਰ ਕਰ ਰਹੇ ਤਾਂ ਤੁਸੀਂ ਇੱਕ ਇੱਕ ਲੈਵਲ ਤੇ ਜਾ ਕੇ ਰੁਕ ਜਾਂਦਾ ਬਿਜ਼ਨਸ। ਇਹ ਇੱਕ ਤੁਹਾਡੇ ਮੇਰੇ ਵਰਗੇ ਲੋਕਾਂ ਦੇ ਬਿਜ਼ਨੈਸਸ ਦੀ ਨੈਟਵਰਕਿੰਗ ਮੀਟ ਹੈ, ਜਿਹਦੇ ਵਿੱਚ ਪਾਰਟਿਸਿਪੇਟ ਕਰਨ ਦਾ ਹਰ ਬੰਦੇ ਨੂੰ ਮੌਕਾ ਮਿਲੇਗਾ।
ਹੂੰ
ਤੋ this is going to be, that's one thing. ਤੋ this is another opportunity for every business ਕਿ ਉਹ ਆਪਣੀ ਆਨਲਾਈਨ ਪ੍ਰੈਜ਼ੈਂਸ ਬਣਾ ਸਕਦੇ ਹੈ, ਕਿਉਂਕਿ ਜਦੋਂ ਅਸੀਂ ਇਵੈਂਟ ਨੂੰ ਆਰਗੇਨਾਈਜ਼ ਕਰਨ ਦੀ ਸੋਚੀ, ਸਾਡੇ ਮਨ 'ਚ ਸਭ ਤੋਂ ਪਹਿਲੇ ਸੀ ਕਿ ਹਰ ਇੱਕ ਬੰਦਾ ਜਿਹੜਾ ਵੱਖਰੇ ਸ਼ਹਿਰ ਤੋਂ ਐਫਰਟ ਕਰਕੇ ਆ ਰਿਹਾ, ਉਹ ਆਪਣੇ ਬਿਜ਼ਨਸ ਲਈ ਕੁਝ ਲੈ ਕੇ ਜਾਏ। ਦੇਖੋ, ਮੋਟੀਵੇਸ਼ਨ ਦੀ ਨਾ ਅੱਜ ਕਮੀ ਨਹੀਂ ਹੈ। ਤੁਸੀਂ YouTube ਖੋਲੋ, there is huge motivation, ਤੁਸੀਂ ਕਿੰਨੇ ਵੀ ਵੱਡੇ ਬੰਦੇ ਨੂੰ ਉੱਥੇ ਸੁਣ ਸਕਦੇ ਹੋ।
ਬਿਲਕੁਲ।
ਤਾਂ ਅਸੀਂ ਚਾਹੁੰਦੇ ਸੀ ਵੀ ਇੱਥੇ ਆ ਕੇ ਨਾ ਲੋਕ ਡਾਇਰੈਕਟ ਨੈਟਵਰਕ ਕਰਨ, ਇੱਕ ਦੂਜੇ ਨਾਲ ਗੱਲਾਂ ਕਰਨ, ਸਿੱਖਣ ਵਾਲੇ ਲੋਕ ਆਣ ਤੇ ਆਪਣੀ ਸੋਚ ਵਿੱਚ ਕਲੈਰੀਫਾਈ, ਕਲੀਅਰ ਕਲੈਰਿਟੀ ਰੱਖ ਕੇ ਆਣ ਕਿ ਅਸੀਂ ਕੁਝ ਅੱਛਾ ਸਿੱਖਣ ਔਰ ਕੱਢਣ ਜਾ ਰਹੇ ਹਾਂ ਆਪਣੇ ਬਿਜ਼ਨਸ ਲਈ।
ਹੂੰ ਕੀ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਚੁੱਕੇ ਹੋ ਪਰ ਫਿਰ ਵੀ ਕਿਤੇ ਸਟਕ ਹੋਏ ਪਏ ਹੋ ਕਿ ਜੀ ਨੈਟਵਰਕ ਨਹੀਂ ਮਿਲ ਰਿਹਾ ਸਾਨੂੰ, ਕਲਾਇੰਟਸ ਨਹੀਂ ਮਿਲ ਰਹੇ, ਸਾਡਾ ਕੰਮ ਵੱਧ ਨਹੀਂ ਰਿਹਾ, ਬਿਜ਼ਨਸ ਤਾਂ ਸਟਾਰਟ ਕਰ ਲਿਆ, ਇੱਕ ਵਾਰੀ ਪੈਸੇ ਇਨਵੈਸਟ ਕਰ ਲਏ, ਪਰ ਹੁਣ ਅੱਗੇ ਕੀ, ਕਿਸ ਤਰੀਕੇ ਨਾਲ ਬਿਜ਼ਨਸ ਵਧਾਇਆ ਜਾਵੇ, ਕਿੱਦਾਂ ਹੋਰ ਓਪਰਚੁਨਿਟੀਜ਼ ਲਿਆਂਦੀਆਂ ਜਾਣ? ਅਗਰ ਹਜੇ ਵੀ ਇੱਥੇ ਰੁਕੇ ਹੋਏ ਆ ਤਾਂ ਤੁਹਾਡੇ ਵਾਸਤੇ ਬੜੀ ਵਧੀਆ ਓਪਰਚੁਨਿਟੀ ਇੱਕ ਆ ਰਹੀ ਹੈ। ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡਾ, ਹੁਣ ਤੱਕ ਦਾ ਅੱਜ ਤੱਕ ਕਦੇ ਨਹੀਂ ਲੱਗਿਆ ਹੋਏਗਾ ਇਦਾਂ ਦਾ ਇੱਕ ਮੀਟਅਪ ਹੋ ਰਿਹਾ ਹੈ ਨੈਟਵਰਕ ਦਾ, ਕਿ ਤੁਸੀਂ ਉੱਥੇ ਆ ਕੇ ਆਪਣੇ ਬਿਜ਼ਨਸ ਬਾਰੇ ਦੱਸ ਸਕਦੇ ਹੋ। ਉੱਥੇ ਆ ਕੇ ਤੁਹਾਨੂੰ ਸਿਰਫ ਕੁਝ ਘੰਟਿਆਂ ਦੇ ਵਿੱਚ ਹੀ ਇੰਨੇ ਸਾਰੇ ਨੈਟਵਰਕਸ ਮਿਲ ਜਾਣਗੇ, ਇੰਨੇ ਸਾਰੇ ਕਲਾਇੰਟਸ ਮਿਲ ਜਾਣਗੇ, ਇੰਨੇ ਸਾਰੇ ਬਿਜ਼ਨੈਸਿਸ ਮਿਲ ਜਾਣਗੇ ਕਿ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਹੀ ਨਹੀਂ ਪਵੇਗੀ। ਜੀ ਹਾਂ, ਬਿਲਕੁਲ, ਅਸੀਂ ਗੱਲ ਕਰ ਰਹੇ ਹਾਂ ਲੁਧਿਆਣਾ ਦੇ ਵਿੱਚ ਸਿੱਖਸ ਫॉर ਬਿਜ਼ਨਸ ਵੱਲੋਂ ਫਸਟ ਜਿਹੜਾ ਉਹਨਾਂ ਦਾ ਇੱਕ ਸਾਲ ਕੰਪਲੀਟ ਹੋਇਆ ਤੇ ਉਸ ਦੇ ਉੱਪਰ ਇੱਕ ਇਵੈਂਟ ਹੋ ਰਿਹਾ ਹੈ Vistar ਇੱਕ ਪੁਆਇੰਟ ਜ਼ੀਰੋ ਦੇ ਨਾਮ ਤੋਂ। ਤੇ ਇੱਥੇ ਕੀ ਕੁਝ ਮਿਲਣ ਵਾਲਾ ਤੁਹਾਨੂੰ, ਕਿਉਂਕਿ ਇਹ ਵੇਸਟ ਨਹੀਂ ਜਾਏਗਾ। ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਇੰਨਾ ਕੁਝ ਮਿਲਣਾ ਹੈ ਕਿ ਤੁਸੀਂ ਹੈਰਾਨ ਹੋ ਜਾਓਗੇ ਵੀ ਇੱਕੋ ਛੱਤ ਦੇ ਥੱਲੇ ਤੁਹਾਨੂੰ ਇੰਨਾ ਕੁਝ ਕਿੱਦਾਂ ਮਿਲ ਸਕਦਾ। ਤੁਹਾਨੂੰ ਗੱਲਬਾਤ ਕਰਾਵਾਂਗੇ ਜਿਹੜੇ ਆਰਗੇਨਾਈਜ਼ ਕਰ ਰਹੇ ਨੇ ਇਵੈਂਟ, ਤੇ ਉਹਨਾਂ ਤੋਂ ਜਾਣਾਂਗੇ ਕਿ ਇਹ ਇਵੈਂਟ ਕੀ ਹੈ, ਕੌਣ-ਕੌਣ ਆ ਰਿਹਾ ਇੱਥੇ ਤੇ ਇੱਥੇ ਆ ਕੇ ਤੁਹਾਨੂੰ ਕਿੱਦਾਂ ਬੈਨੀਫਿਟ ਹੋ ਸਕਦਾ। ਸੋ ਸਾਡੇ ਨਾਲ ਬਲਜੀਤ ਕੌਰ ਜੀ ਮੌਜੂਦ ਨੇ ਜਿਹੜੇ ਕਿ ਇਵੈਂਟ ਆਰਗੇਨਾਈਜ਼ ਕਰ ਰਹੇ ਹੈ, ਤੇ ਇਹਨਾਂ ਤੋਂ ਪੁੱਛਦੇ ਹਾਂ ਵੀ ਇਵੈਂਟ ਕੀ ਹੈ ਤੇ ਤੁਹਾਨੂੰ ਕਿੱਦਾਂ ਬੈਨੀਫਿਟ ਮਿਲੇਗਾ ਇਸ ਤੋਂ। ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ, ਤੁਹਾਡਾ ਇੱਕ ਸਾਲ ਕੰਪਲੀਟ ਹੋਇਆ ਸਿੱਖਸ ਫॉर ਬਿਜ਼ਨਸ ਦਾ।
Thank you so much.
Ma'am, ਇੱਕ ਛੋਟੀ ਜਿਹੀ ਇੰਟਰੋਡਕਸ਼ਨ ਕਿ ਜਿਹੜਾ ਇਹ ਵਾਲਾ ਇਵੈਂਟ ਹੋਏਗਾ ਵਿਸਤਾਰ, ਉੱਥੇ ਅਗਰ ਕੋਈ ਵੀ ਆਂਦਾ, ਬਹੁਤ ਦੂਰੋਂ ਆਏਗਾ ਬੰਦਾ, ਤੇ ਉਹਨੂੰ ਕੀ ਬੈਨੀਫਿਟ ਜਿਹੜਾ ਉਹ ਮਿਲਣ ਵਾਲਾ ਹੈ?
ਸੋ ਸਭ ਤੋਂ ਪਹਿਲੇ ਤਾਂ ਕਾਫੀ ਦੂਰੋਂ ਲੋਕ ਆ ਰਹੇ ਹੈ। ਸਾਡੇ ਕੋਲ ਹੁਣ ਤੱਕ ਦੀ ਕੋਈ ਇਹੋ ਜਿਹਾ ਸ਼ਹਿਰ ਨਹੀਂ ਹੈ ਪੰਜਾਬ ਦਾ ਜਿੱਥੋਂ ਰਜਿਸਟ੍ਰੇਸ਼ਨ ਨਹੀਂ ਹੋਈ। ਦਿੱਲੀ ਤੋਂ, ਹਰਿਆਣੇ ਤੋਂ ਲੋਕ ਆ ਰਹੇ ਹੈ। ਸੋ ਇੱਕ ਆਮ ਬੰਦੇ ਲਈ ਸਭ ਤੋਂ ਵੱਡਾ ਬੈਨੀਫਿਟ ਹੈ ਕਿ ਇੱਕ ਛੱਤ ਦੇ ਥੱਲੇ ਚਾਰ ਸੌ ਤੋਂ ਉੱਪਰ ਬਿਜ਼ਨੈਸਸ ਪਾਰਟਿਸਿਪੇਟ ਕਰ ਰਹੇ ਹੈ।
ਤੇ ਅਸੀਂ ਨਾ ਅਕਸਰ ਚਲਦੇ ਚਲਦੇ ਸਾਨੂੰ ਇਹੀ ਲੱਗਣ ਲੱਗ ਜਾਂਦਾ ਕਿ ਬਿਜ਼ਨਸ is all about ਕਿ ਤੁਸੀਂ ਆਪਣੀ ਸ਼ਾਪ ਤੇ ਗਏ ਜਾਂ ਆਫਿਸ ਗਏ, ਦਸ ਵਜੇ ਗਏ, ਸੱਤ ਵਜੇ ਉੱਠੇ, ਤੇ ਸਾਨੂੰ ਲੱਗਦਾ ਹੈ ਕਿ ਬਿਜ਼ਨਸ ਗਰੋ ਹੋ ਜਾਏਗਾ। ਪਰ ਜੇ ਤੁਸੀਂ ਆਪਣੇ ਨੈਟਵਰਕ ਨੂੰ ਵਧਾਉਣ ਤੇ ਕੰਮ ਨਹੀਂ ਕਰ ਰਹੇ, ਜੇ ਨਵੀਆਂ ਅਪੋਰਚੁਨਿਟੀਜ਼ ਨੂੰ ਨਹੀਂ ਐਕਸਪਲੋਰ ਕਰ ਰਹੇ, ਤਾਂ ਤੁਸੀਂ ਇੱਕ ਇੱਕ ਲੈਵਲ ਤੇ ਜਾ ਕੇ ਰੁਕ ਜਾਂਦਾ ਬਿਜ਼ਨਸ। ਸੋ ਸਭ ਤੋਂ ਪਹਿਲੇ ਤਾਂ ਚਾਰ ਸੌ ਲੋਕਾਂ ਦਾ ਬਿਜ਼ਨੈਸਿਸ ਦਾ ਇੱਕ ਛੱਤ ਦੇ ਥੱਲੇ ਇਕੱਠੇ ਹੋਣਾ, it's a big achievement, ਤੇ ਉਹ ਇੱਕ Networking Event ਹੈ।
ਬਿਲਕੁਲ।
Networking Event ਦਾ ਮਤਲਬ ਹੈ ਕਿ ਸਭ ਆਪਣਾ ਆਪਣਾ ਬਿਜ਼ਨਸ ਇੱਕ ਦੂਸਰੇ ਨੂੰ ਦੱਸਣਗੇ। ਜੋ ਚੀਜ਼ ਮੈਂ ਬਹੁਤ ਕਲੈਰੀਫਾਈ ਕਰਨਾ ਚਾਹੁੰਦੀ ਹਾਂ ਤੁਹਾਡੇ ਥਰੂ ਹੈ ਕਿ ਇਹ ਕੋਈ ਸੈਲੀਬ੍ਰਿਟੀ ਇਵੈਂਟ ਨਹੀਂ ਹੈ ਕਿ ਕੋਈ ਅਸੀਂ ਇਹ ਨਹੀਂ ਚਾਹੁੰਦੇ ਕਿ ਲੋਕ ਆਣ ਔਰ ਉਹ ਵੀਹ ਪੱਚੀ ਬੰਦਿਆਂ ਦਾ ਸਿਰਫ ਸਪੀਚ ਸੁਣ ਕੇ ਚਲੇ ਜਾਣ। ਇਹ ਇੱਕ ਤੁਹਾਡੇ ਮੇਰੇ ਵਰਗੇ ਲੋਕਾਂ ਦੇ ਬਿਜ਼ਨੈਸਸ ਦੀ ਨੈਟਵਰਕਿੰਗ ਮੀਟ ਹੈ, ਜਿਹਦੇ ਵਿੱਚ ਪਾਰਟਿਸਿਪੇਟ ਕਰਨ ਦਾ ਹਰ ਬੰਦੇ ਨੂੰ ਮੌਕਾ ਮਿਲੇਗਾ।
ਹੂੰ
ਤੋ this is going to be, that's one thing. Second, ਇਹਦੇ ਵਿੱਚ ਸਾਡੀ Business Directory ਲਾਂਚ ਹੋ ਰਹੀ ਹੈ ਗਲੋਬਲ, ਉਹਦੇ ਵਿੱਚ ਫ੍ਰੀ ਦੀ ਲਿਸਟਿੰਗ ਹੈ। ਸੋ ਚਾਰ ਸੌ ਤੋਂ ਵੱਧ ਲੋਕ ਆ ਕੇ ਆਪਣੀ ਬਿਜ਼ਨਸ ਲਿਸਟਿੰਗ ਉਹਦੇ ਵਿੱਚ ਕਰ ਸਕਦੇ ਹੈ, ਜੋ ਕਿ ਇੱਕ ਗਲੋਬਲ ਲੈਵਲ ਦੇ ਉੱਤੇ ਹੀ ਉਹਨੂੰ ਡਿਵੈਲਪ ਕੀਤਾ ਗਿਆ ਔਰ ਗਲੋਬਲ ਲੈਵਲ ਦੇ ਉੱਤੇ ਹੀ ਉਹਦੀ ਰੀਚ ਤੇ ਕੰਮ ਕੀਤਾ ਜਾਏਗਾ।
ਹੂੰ
ਐਂਡ ਫਿਰ ਪਰਪਸ ਉਹੀ ਸੀਗਾ ਕਿ ਅੱਜ ਹਰ ਆਮ ਬੰਦੇ ਨੂੰ ਲੱਗਦਾ ਹੈ ਕਿ ਮੈਂ ਤਾਂ ਮੇਰੀ ਕੈਟਾਗਰੀ ਤਾਂ ਆਨਲਾਈਨ ਜਾ ਨਹੀਂ ਸਕਦੀ ਜਾਂ ਕਿੱਦਾਂ ਜਾਣਾ ਹੈ ਜੀ, ਮਤਲਬ ਸਾਰੇ ਤਾਂ ਆਨਲਾਈਨ ਜਾ ਰਹੇ ਹੈ, ਰਾਈਟ? ਤਾਂ ਸਾਨੂੰ ਲੱਗਦਾ ਵੀ ਉੱਥੇ ਐਕਸਪੈਂਸ਼ਨ ਹੈ, ਜਿਹੜੇ ਲੋਕ ਆਨਲਾਈਨ ਚਲੇ ਗਏ। ਤਾਂ this is another opportunity for every business ਕਿ ਉਹ ਆਪਣੀ ਆਨਲਾਈਨ ਪ੍ਰੈਜ਼ੈਂਸ ਬਣਾ ਸਕਦੇ ਹੈ।
ਨਾਰਮਲੀ ਜਿਵੇਂ ਤੁਸੀਂ ਗੱਲ ਕੀਤੀ ਕਿ ਅਕਸਰ ਇਵੈਂਟਸ 'ਤੇ ਇੱਦਾਂ ਹੁੰਦਾ ਹੈ ਵੀ ਇੱਕ ਪੈਨਲ ਹੁੰਦਾ ਹੈ ਜਿਹੜਾ ਆਪਣੇ ਬਾਰੇ ਸਾਰਾ ਕੁਝ ਦੱਸ ਕੇ ਚਲੇ ਜਾਂਦੇ ਨੇਗੇ, ਕਿ ਇੱਥੇ ਜਿਹੜੇ ਆਮ ਲੋਕ ਆ ਰਹੇ ਨੇ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਜਾਂ ਆਪਣੀ ਪ੍ਰੋਬਲਮਸ ਸ਼ੇਅਰ ਕਰਨ ਦਾ ਵੀ ਮੌਕਾ ਮਿਲੇਗਾ ਕਿ ਉਹਨਾਂ ਨੂੰ ਆਪਣੇ ਸੋਲੂਸ਼ਨ ਮਿਲ ਸਕਣ?
ਪੈਨਲ ਡਿਸਕਸ਼ਨ ਨਹੀਂ ਹੈ, ਕਿਉਂਕਿ ਜਦੋਂ ਅਸੀਂ ਇਵੈਂਟ ਨੂੰ ਆਰਗੇਨਾਈਜ਼ ਕਰਨ ਦੀ ਸੋਚੀ, ਸਾਡੇ ਮਨ 'ਚ ਸਭ ਤੋਂ ਪਹਿਲੇ ਸੀ ਕਿ ਹਰ ਇੱਕ ਬੰਦਾ ਜਿਹੜਾ ਵੱਖਰੇ ਸ਼ਹਿਰ ਤੋਂ ਐਫਰਟ ਕਰਕੇ ਆ ਰਿਹਾ, ਉਹ ਆਪਣੇ ਬਿਜ਼ਨਸ ਲਈ ਕੁਝ ਲੈ ਕੇ ਜਾਏ, ਰਾਈਟ?
ਹੂੰ
ਦੇਖੋ, ਮੋਟੀਵੇਸ਼ਨ ਦੀ ਨਾ ਅੱਜ ਕਮੀ ਨਹੀਂ ਹੈ। ਤੁਸੀਂ YouTube ਖੋਲੋ, there is huge motivation, ਤੁਸੀਂ ਕਿੰਨੇ ਵੀ ਵੱਡੇ ਬੰਦੇ ਨੂੰ ਉੱਥੇ ਸੁਣ ਸਕਦੇ ਹੋ।
ਬਿਲਕੁਲ।
ਤਾਂ ਅਸੀਂ ਚਾਹੁੰਦੇ ਸੀ ਵੀ ਇੱਥੇ ਆ ਕੇ ਨਾ ਲੋਕ ਡਾਇਰੈਕਟ ਨੈਟਵਰਕ ਕਰਨ, ਇੱਕ ਦੂਜੇ ਨਾਲ ਗੱਲਾਂ ਕਰਨ, ਤਾਂ ਉਹ ਪਰਪਸ ਹੈ।
ਹੂੰ ਹੂੰ ਹੂੰ
So there is no panel discussion ਕਿ ਉਹ ਉਹ ਕਿਸੇ ਤੋਂ ਸੋਲਿਊਸ਼ਨ ਮੰਗਣ, ਆਪਸ 'ਚ ਗੱਲਾਂ ਕਰਨ।
ਹੂੰ ਮਤਲਬ ਇੱਦਾਂ ਹੋ ਸਕਦਾ ਨਾ ਕਿ ਜਿਵੇਂ ਹੁਣ ਮੈਨੂੰ ਮੇਰੇ ਬਿਜ਼ਨਸ ਦੇ ਵਿੱਚ ਕਿਤੇ ਮੈਂ ਸਟਕ ਹੈਗਾ, ਮੈਨੂੰ ਕੋਈ ਪ੍ਰੋਬਲਮ ਆ ਰਹੀ ਹੈ ਤੇ ਦੂਸਰਾ ਕੋਈ ਹੋਰ ਬੰਦਾ ਉਸ ਤੋਂ ਨਿਕਲ ਕੇ ਅੱਗੇ ਉਹ ਗਰੋ ਕਰ ਚੁੱਕਿਆ, ਤਾਂ ਮੈਨੂੰ ਉਹਦੇ ਤੋਂ ਕੁਝ ਸਿੱਖਣ ਨੂੰ ਮਿਲ ਸਕਦਾ, ਉਹਦੇ ਐਕਸਪੀਰੀਅੰਸ ਤੋਂ ਮੈਂ ਲਰਨ ਕਰਾਂਗਾ।
ਡੈਫੀਨੇਟਲੀ, ਡੈਫੀਨੇਟਲੀ, ਬਿਲਕੁਲ ਬਿਲਕੁਲ। ਔਰ ਮੈਨੂੰ ਲੱਗਦਾ ਸਿੱਖਣ ਦਾ ਤਰੀਕਾ ਵੀ ਇਹੀ ਹੁੰਦਾ, ਕਿਉਂਕਿ ਅਗਰ ਮੰਨ ਲਓ ਕਿ ਕੋਈ ਵੀ ਬੰਦਾ ਹੈ ਜੋ ਦਸ ਸੀ ਆਰ ਦੀ ਟਰਨਓਵਰ ਤੇ ਹੈ, ਸ਼ਾਇਦ ਉਹ ਪੰਜ ਹਜ਼ਾਰ ਸੀ ਆਰ ਦੀ ਟਰਨਓਵਰ ਵਾਲੇ ਦੇ ਸੋਲਿਊਸ਼ਨ ਨੂੰ ਆਪਣੇ ਬਿਜ਼ਨਸ 'ਚ ਲਿਆ ਵੀ ਨਾ ਸਕੇ, Because difference ਬਹੁਤ ਜ਼ਿਆਦਾ ਹੈ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਤਾਂ ਜਦੋਂ ਤੁਸੀਂ ਚਾਰ ਸੌ ਲੋਕਾਂ ਦੀ ਭੀੜ 'ਚੋਂ ਨਾ ਤੁਸੀਂ ਆਪਣੇ ਵਰਗਾ ਬੰਦਾ ਲੱਭੋਗੇ, ਉਹਦੇ ਕੋਲ ਜਿਹੜਾ ਤੁਹਾਡੇ ਤੋਂ ਇੱਕ ਸਟੈਪ ਅੱਗੇ ਹੈ, ਤੁਸੀਂ ਉਹਦੇ ਕੋਲ ਜਾ ਕੇ ਆਪਣੀ ਪ੍ਰੋਬਲਮ ਦੱਸ ਕੇ ਉਹਦੇ ਨਾਲ ਹੱਲ ਕਰ ਸਕਦੇ ਹੋ। ਸੋ ਵੀ ਜਸਟ ਵਾਂਟਡ ਕਿ ਇੰਨਾ ਟਾਈਮ ਹੋਏ ਲੋਕਾਂ ਕੋਲ, ਜਿੱਦਾਂ ਅਸੀਂ ਅੱਠ ਤੋਂ ਬਾਰਾਂ ਰੱਖਿਆ, ਸਾਡਾ ਬਹੁਤ ਕਲੀਅਰ ਪਰਪਸ ਸੀ ਕਿ ਬਾਰਾਂ ਵਜੇ ਇਵੈਂਟ ਖਤਮ ਹੋ ਜੇ, ਚਾਰ ਵਜੇ ਤੱਕ ਲੋਕ ਘੱਟੋ ਘੱਟ ਉੱਥੇ ਨੈਟਵਰਕਿੰਗ ਕਰਨ। ਚਾਰ ਸੌ ਬੰਦਾ ਬੈਠਾ ਹੈ, ਅਲੱਗ-ਅਲੱਗ ਟੇਬਲਸ ਤੇ ਜਾਣ, ਲੋਕਾਂ ਨੂੰ ਮਿਲਣ, ਕਿਸੇ ਦਾ ਬਿਜ਼ਨਸ ਕਾਰਡ ਲੈਣ, ਕਿਸੇ ਨੂੰ ਆਪਣਾ ਦੇਣ, ਉਹ ਦੇਖਣ ਕਿ ਇਸ ਪਲੇਟਫਾਰਮ ਤੋਂ ਉਹਨਾਂ ਨੇ ਕੋਲੈਬੋਰੇਸ਼ਨਸ ਕਿੱਦਾਂ ਕੱਢਣੀਆਂ।
ਹੂੰ ਹੂੰ ਹੂੰ
ਤੋ that is the bigger purpose of the event.
ਸੋ ਹੁਣ ਅਗਰ ਕਿਸੇ ਨੇ ਆਣਾ ਹੈ ਉਸ ਇਵੈਂਟ ਦੇ ਉੱਪਰ, ਤਾਂ ਉਹਦਾ ਕੀ ਪ੍ਰੋਸੈਸ ਹੈ, ਕਿਸ ਤਰੀਕੇ ਨਾਲ ਉਹ ਰਜਿਸਟਰ ਕਰ ਸਕਦਾ ਹੈ?
ਸੋ ਸਭ ਤੋਂ ਪਹਿਲੇ ਤੇ ਅਸੀਂ ਇਹੀ ਕਹਾਂਗੇ ਕਿ ਸੋਸ਼ਲ ਹੈਂਡਲ ਤੇ, ਕਿਉਂਕਿ ਨਾ ਇਸ ਟਾਈਮ ਸਿਰਫ ਦੋ ਦਿਨ ਰਹਿ ਗਏ ਆ ਇਵੈਂਟ ਲਈ, ਤਾਂ ਜਦੋਂ ਲੋਕ ਸਾਨੂੰ ਫੋਨ ਕਰਕੇ ਪੁੱਛ ਰਹੇ ਹੈ ਕਿ ਸਿੱਖਸ ਫॉर ਬਿਜ਼ਨਸ ਕੀ ਹੈ, ਤਾਂ it's very difficult to explain ਔਰ ਸਾਡੇ ਕੋਲ ਮਤਲਬ ਕਿੰਨੀ ਕੁ ਟੀਮ ਅਸੀਂ ਉਸ ਚੀਜ਼ 'ਚ ਲਗਾਵਾਂਗੇ, ਸਵੇਰ ਤੋਂ ਲੈ ਕੇ ਰਾਤ ਤੱਕ ਫੋਨ ਵੱਜ ਰਿਹਾ।
ਜੀ ਜੀ ਜੀ
ਸੋ ਵੀ ਵੁੱਡ ਰਿਕੁਐਸਟ ਕਿ ਲੋਕ ਨਾ ਪਹਿਲੇ ਇੰਸਟਾਗ੍ਰਾਮ, ਫੇਸਬੁੱਕ ਤੇ ਜਾਣ, ਸਿੱਖਸ ਫॉर ਬਿਜ਼ਨਸ ਦੇ ਪੇਜ ਤੇ ਜਾ ਕੇ ਪੰਦਰਾਂ ਵੀਹ ਮਿੰਟ ਉਹਨੂੰ ਦੇਖਣ। ਬਹੁਤ ਸਿੰਪਲ ਪ੍ਰੋਜੈਕਟ ਹੈ, ਚਾਰ ਵੀਡੀਓਜ਼ ਦੇਖ ਕੇ ਸਮਝ ਆ ਜਾਂਦਾ ਹੈ। ਉਸ ਤੋਂ ਬਾਅਦ ਉਹ ਨੰਬਰ ਹੈਗਾ ਸਾਡਾ seven three nine nine two five zero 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 one, ਉਹਦੇ ਤੇ ਮੈਸੇਜ ਕਰਨ ਕਿ I want to register, ਤਾਂ ਉਹਦੇ ਤੇ ਉਹਨਾਂ ਨੂੰ ਰਜਿਸਟ੍ਰੇਸ਼ਨ ਦੀ ਡਿਟੇਲ ਮਿਲ ਜਾਏਗੀ।
ਤੇ ਰਿਕੁਆਇਰਮੈਂਟ ਕੋਈ ਹੈਗੀ ਹੈ ਕਿ ਅਗਰ ਕਿਸੇ ਨੇ ਆਣਾ ਹੈ ਇੱਥੇ ਤਾਂ ਐਟਲੀਸਟ ਇਹ ਮਿਨੀਮਮ ਰਿਕੁਆਇਰਮੈਂਟ ਮੈਚ ਕਰਦੀ ਹੋਣੀ ਚਾਹੀਦੀ ਹੈ?
ਨਹੀਂ, there is no requirement. ਅਸੀਂ ਸਿਰਫ ਚਾਹੁੰਦੇ ਹਾਂ ਸਿੱਖਣ ਵਾਲੇ ਲੋਕ ਆਣ, ਰਾਈਟ, ਤੇ ਆਪਣੀ ਸੋਚ ਵਿੱਚ ਕਲੈਰੀਫਾਈ, ਕਲੀਅਰ ਕਲੈਰਿਟੀ ਰੱਖ ਕੇ ਆਣ ਕਿ ਅਸੀਂ ਕੁਝ ਅੱਛਾ ਸਿੱਖਣ ਔਰ ਕੱਢਣ ਜਾ ਰਹੇ ਹਾਂ ਆਪਣੇ ਬਿਜ਼ਨਸ ਲਈ।
ਓਕੇ, ਇੱਕ ਵਾਰੀ ਇਹ ਇਵੈਂਟ ਹੋਇਆ, ਇਹ ਬੰਦਾ ਇੱਥੇ ਆਇਆ, ਉਸ ਤੋਂ ਬਾਅਦ ਫਰਦਰ ਲੌਂਗ ਟਰਮ ਕੀ ਕੀ ਬੈਨੀਫਿਟਸ ਉਹਨੂੰ ਮਿਲ ਸਕਦੇ ਨੇ ਹੋਰ?
ਸੋ ਜਿਵੇਂ ਅਸੀਂ ਸਿੱਖਸ ਫॉर ਬਿਜ਼ਨਸ ਦਾ ਨਾ ਪਲੇਟਫਾਰਮ ਲੁਧਿਆਣੇ ਤੋਂ ਸਟਾਰਟ ਕੀਤਾ ਸੀ, ਹੁਣ ਇਸ ਟਾਈਮ ਅਸੀਂ ਦੋ ਚੈਪਟਰ ਲੁਧਿਆਣੇ ਚਲਾ ਰਹੇ ਹਾਂ, ਦੋ ਟਰਾਈ ਸਿਟੀ ਚਲਾ ਰਹੇ ਹਾਂ, ਇੱਕ ਪਟਿਆਲੇ ਚਲਾ ਰਹੇ ਹਾਂ ਔਰ ਉੱਨੀ ਜੁਲਾਈ ਤੋਂ ਪਹਿਲੇ ਅਸੀਂ ਜਲੰਧਰ ਪਲਾਨ ਕੀਤਾ ਹੋਇਆ ਸੀਗਾ, ਪਰ ਕਿਉਂਕਿ ਇਵੈਂਟ ਸਾਈਜ਼ ਬਹੁਤ ਵੱਡਾ ਹੈ ਤਾਂ ਅਸੀਂ ਉਹਨੂੰ ਪੋਸਟਪੋਨ ਕਰਕੇ ਉੱਨੀ ਜੁਲਾਈ ਤੋਂ ਬਾਅਦ ਕਰ ਰਹੇ ਹਾਂ।
ਓਕੇ।
ਸੋ ਅਸੀਂ ਕਿਹੜੇ ਸ਼ਹਿਰਾਂ 'ਚ ਹੁਣ ਤੱਕ ਪਹੁੰਚ ਪਾਏ ਹਾਂ? ਜਿੱਥੇ ਲੋਕ ਪਹਿਲੇ ਲੁਧਿਆਣੇ ਆ ਕੇ ਸਾਡੇ ਨਾਲ ਜੁੜੇ, ਕਿਉਂਕਿ ਕਿਸੇ ਵੀ ਸ਼ਹਿਰ ਦੇ ਵਿੱਚ ਜਾਵਾਂਗੇ, ਅਸੀਂ ਇੱਕ ਮਿਨੀਮਮ ਰੋਲ ਪਲੇ ਕਰ ਸਕਦੇ ਹਾਂ, ਬਟ ਟੇਕ ਔਨ ਉੱਥੇ ਦੇ ਲੋਕਾਂ ਨੂੰ ਕਰਨਾ ਪਏਗਾ।
ਹੂੰ ਹੂੰ ਹੂੰ
ਸੋ ਮੇਰੀ ਤੁਹਾਡੇ ਚੈਨਲ ਦੇ ਥਰੂ ਹਰ ਬੰਦੇ ਨੂੰ ਰਿਕੁਐਸਟ ਹੈ, ਅੱਜ ਨਾ ਸਾਡੇ ਕੋਲ ਇੰਡੀਆ ਦੇ ਹਰ ਸ਼ਹਿਰ ਦੇ ਮੈਸੇਜੇਸ ਹੈ, ਪੰਜਾਬ ਤੋਂ ਹਰ ਸਿਟੀ ਤੋਂ ਮੈਸੇਜ ਹੈ ਜੀ ਸਾਡੇ ਇੱਥੇ ਚੈਪਟਰ ਖੋਲੋ, but we need to understand ਕਿ ਜੇ ਤੁਸੀਂ ਆਪਣੇ ਸ਼ਹਿਰ 'ਚ ਕੁਝ ਕਰਨਾ ਨਾ ਤਾਂ ਤੁਹਾਨੂੰ ਅੱਗੇ ਲੱਗਣਾ ਪਏਗਾ।
ਹੂੰ
ਸੋ ਮੈਂ ਜਿੰਨੀ ਵੀ ਪਰਸਨਲ ਕਾਲਸ ਰਿਸੀਵ ਕਰਦੀ ਹਾਂ, ਮੈਨੂੰ ਅੱਜ ਹਰਿਆਣੇ ਤੋਂ ਵੀ ਕਾਲ ਆਈ, ਦਸੂਹੇ ਤੋਂ ਆਈ, ਅਲੱਗ-ਅਲੱਗ ਸ਼ਹਿਰਾਂ ਤੋਂ ਆ ਰਹੀ ਹੈ, ਬਰਨਾਲੇ ਤੋਂ ਸਵੇਰੇ ਕਾਲ ਆਈ। ਮੈਂ ਉਹਨਾਂ ਨੂੰ ਕਿਹਾ ਜੀ ਜੇ ਤੁਸੀਂ ਚਾਹੁੰਦੇ ਹੋ ਵੀ ਇਦਾਂ ਦਾ ਕੁਝ ਤੁਹਾਡੇ ਸ਼ਹਿਰ 'ਚ ਹੋਏ, ਫੋਰਮ ਬਣੇ, ਸਭ ਤੋਂ ਪਹਿਲੇ ਨਾ ਦਸ ਬੰਦੇ ਇਕੱਠੇ ਕਰਕੇ ਇਵੈਂਟ 'ਚ ਆਓ, ਕਿਉਂਕਿ ਤੁਸੀਂ ਪਲੇਟਫਾਰਮ ਦੇਖੋ, ਪਲੇਟਫਾਰਮ ਕਰ ਕੀ ਰਿਹਾ ਹੈ, ਉਹਦੇ ਨਾਲ ਆਮ ਬੰਦਿਆਂ ਨੂੰ ਕਿਵੇਂ ਬੈਨੀਫਿਟ ਮਿਲ ਰਿਹਾ ਹੈ।
ਹੂੰ ਹੂੰ
ਉਹ ਵੀ ਆਣਗੇ ਸਟੇਜ ਤੇ, ਉਹ ਸ਼ੇਅਰ ਕਰਨਗੇ ਕਿ ਉਹਨਾਂ ਨੂੰ ਪਿਛਲੇ ਇੱਕ ਸਾਲ 'ਚ ਫੋਰਮ ਨੇ ਕੀ ਦਿੱਤਾ, ਤਾਂ ਤੁਹਾਨੂੰ ਕਲੈਰਿਟੀ ਮਿਲੇਗੀ ਕਿ ਪ੍ਰੋਜੈਕਟ ਦੀ ਇੰਟੈਂਸ਼ਨ ਕੀ ਹੈ ਔਰ ਫਿਰ ਅੱਗੇ ਲੱਗੋ ਔਰ ਆਪਣੇ ਸ਼ਹਿਰਾਂ 'ਚ ਚੈਪਟਰਸ ਓਪਨ ਕਰੋ।
ਹੂੰ Okay.
So that is the intention.
ਲਾਸਟ ਤੇ ਕੋਈ ਮੈਸੇਜ, ਕੋਈ ਇਨਫੋਰਮੇਸ਼ਨ ਜਿਹੜੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ?
ਸੋ ਮੈਸੇਜ ਇਹੀ ਹੈ ਜੀ ਕਿ ਅਸੀਂ ਨਾ ਅਕਸਰ ਬੜੀਆਂ ਹੀ ਕੰਪਲੇਂਟਸ ਕਰਦੇ ਹਾਂ ਜੀ ਕਿ ਅਸੀਂ ਤਾਂ ਇਕੱਠੇ ਬਹਿੰਦੇ ਨਹੀਂ ਜੀ, ਅਸੀਂ ਆਪਣੀ ਕਮਿਊਨਿਟੀ 'ਚ ਇਕੱਠੇ ਨਹੀਂ ਬੈਠਦੇ। ਤੋ this is an opportunity ਔਰ ਮੈਨੂੰ ਲੱਗਦਾ ਇਸ ਤੋਂ ਵਧੀਆ ਅਪੋਰਚੁਨਿਟੀ ਸਾਨੂੰ ਮਿਲੇਗੀ ਨਹੀਂ। ਸੋ ਇਹ ਮੌਕਾ ਹੈ ਕਿ ਅਸੀਂ ਇਕੱਠੇ ਬੈਠੀਏ, ਵਪਾਰ ਦੀ ਗੱਲ ਕਰੀਏ ਔਰ ਦੇਖੀਏ ਕਿ ਅਸੀਂ ਆਪਣੇ ਵਪਾਰ ਨੂੰ ਵੱਡਾ ਕਿਵੇਂ ਕਰਨਾ ਹੈ, ਗਰੋਥ ਕਿਵੇਂ ਕਰਨੀ ਹੈ। ਸੋ ਉਹਦੇ ਲਈ ਇੱਕ ਇਨਵੀਟੇਸ਼ਨ ਹੈ, ਜਿੱਥੇ ਜਿੱਥੇ ਤੱਕ ਇਹ ਵੀਡੀਓ ਲੋਕ ਸੁਣ ਰਹੇ ਹੈ, ਹਰ ਹਰ ਬੰਦਾ ਆਪਣੇ ਸ਼ਹਿਰ ਤੋਂ ਅੱਠ ਦਸ ਜਣੇ ਇਕੱਠੇ ਕਰਕੇ ਇਸ ਇਵੈਂਟ ਦਾ ਹਿੱਸਾ ਜ਼ਰੂਰ ਬਣੋ। ਧੰਨਵਾਦ।
ਸੋ ਇਹ ਇਵੈਂਟ ਜਿਹੜਾ ਹੈ, ਇਹ ਤੁਹਾਡੇ ਵਾਸਤੇ ਬਹੁਤ ਬੈਨੀਫੀਸ਼ੀਅਲ ਹੋ ਸਕਦਾ ਹੈ। ਤੁਸੀਂ ਅਗਰ ਕੋਈ ਬਿਜ਼ਨਸ ਸਟਾਰਟ ਕੀਤਾ ਹੋਇਆ ਜਾਂ ਫਿਰ ਬਿਜ਼ਨਸ ਦੇ ਵਿੱਚ ਜਾ ਕੇ ਕਿਤੇ ਸਟਕ ਹੋ ਗਏ ਹੋ ਤੇ ਤੁਹਾਨੂੰ ਗਰੋਥ ਨਹੀਂ ਮਿਲ ਰਹੀ, ਤਾਂ ਗਰੋਥ ਦਾ ਬਹੁਤ ਵੱਡਾ ਇੱਕ ਤੁਹਾਨੂੰ ਤੁਹਾਡੇ ਵਾਸਤੇ ਓਪਰਚੁਨਿਟੀ ਹੈ। ਚਾਰ ਸੌ ਪਲੱਸ ਬਿਜ਼ਨੈਸਿਸ ਇੱਕੋ ਥਾਂ ਤੇ ਆ ਰਹੇ ਨੇ, ਤੁਸੀਂ ਉੱਥੇ ਬੈਠ ਕੇ ਗੱਲਬਾਤ ਕਰ ਸਕਦੇ ਹੋ, ਉਹਨਾਂ ਦੀ ਗੱਲ ਸੁਣ ਸਕਦੇ ਹੋ। ਈਵਨ ਕਿ ਤੁਹਾਡੇ ਕੋਲੇ ਚਾਰ ਪੰਜ ਘੰਟੇ ਦਾ ਟਾਈਮ ਹੋਏਗਾ, ਬੈਠ ਕੇ ਤੁਸੀਂ ਤੁਹਾਨੂੰ ਕਿਹੜਾ ਬੰਦਾ ਲੱਗਦਾ ਕਿ ਇਹ ਮੇਰੇ ਬਿਜ਼ਨਸ ਮੇਰੀ ਹੈਲਪ ਕਰ ਸਕਦਾ ਜਾਂ ਫਿਰ ਮੈਨੂੰ ਇਹਦੇ ਤੋਂ ਬਿਜ਼ਨਸ ਮਿਲ ਸਕਦਾ, ਬੈਠ ਕੇ ਗੱਲਬਾਤ ਕਰੋ। ਇਦਾਂ ਦਾ ਪਲੇਟਫਾਰਮ, ਇਦਾਂ ਦਾ ਮੌਕਾ ਅੱਜ ਤੋਂ ਪਹਿਲਾਂ ਨਹੀਂ ਹੋਇਆ ਹੋਏਗਾ ਕਦੇ ਪੰਜਾਬ 'ਚ, ਕਦੇ ਕਿਸੇ ਨੂੰ ਨਹੀਂ ਮਿਲਿਆ ਹੋਏਗਾ। ਤੇ ਜੇ ਇਹ ਮਿਲ ਰਿਹਾ ਤੁਹਾਨੂੰ, ਇਹ ਵੀਡੀਓ ਤੁਹਾਡੇ ਤੱਕ ਪਹੁੰਚੀ ਹੈ, ਤਾਂ ਇਹ ਕੋਈ ਨਾ ਕੋਈ ਮੈਸੇਜ ਹੀ ਹੈ। ਉੱਥੇ ਪਹੁੰਚੋ ਜ਼ਰੂਰ, ਉੱਨੀ ਤਰੀਕ ਲੁਧਿਆਣੇ ਵਿਖੇ। ਮਿਲਦੇ ਹਾਂ ਜੀ ਉੱਥੇ। ਧੰਨਵਾਦ।